SGPC ਦੇਖੋ, ਉੱਨੀ ਸੌ ਪੱਚੀ ਦਾ ਜਿਹੜਾ SGPC ਦਾ ਐਕਟ ਹੈ, ਇਹਦੇ ਨਾਲ ਦਾ ਐਕਟ ਕਿਤੇ ਮੁਲਕ ਦੇ ਵਿੱਚ, ਵਰਲਡ ਦੇ ਵਿੱਚ ਕਿਤੇ ਨਹੀਂ ਹੈ, ਜਿੱਥੇ ਰਿਲੀਜੀਅਸ ਜਿਹੜਾ ਉਹ ਇਦਾਂ ਗਵਰਨ ਹੋਇਆ ਕਿ ਉੱਥੇ ਮ- ਲੋਕਾਂ ਦੀ ਇਲੈਕਸ਼ਨ ਨਾਲ ਲੋਕੀ ਬਣ ਕੇ ਜਾਣ ਤੇ ਤੁਹਾਡਾ ਰਿਲੀਜਨ ਨੂੰ ਉੱਥੇ ਕੰਟਰੋਲ ਕਰਨ। ਹੋਇਆ ਕੀ ਕਿ ਉਹ SGPC ਇੱਕ ਐਸਾ ਇਦਾਰਾ ਬਣ ਕੇ ਰਹਿ ਗਈ ਜਿਹੜੀ ਰਿਪਰੈਜ਼ੈਂਟੇਟਿਵ ਹੋਣੀ ਚਾਹੀਦੀ ਸੀ ਸਿੱਖਾਂ ਦੀ ਜਮਾਤ ਦੀ, ਤੇ ਉਹ ਇੱਕ ਪਾਰਟੀ ਦਾ ਜਾਂ ਇੱਕ ਧਿਰ ਦਾ ਅਸਰ ਬਣ ਕੇ ਮੰਨ ਕੇ ਰਹਿ ਗਈ। ਉਹ ਜੋ ਚਾਹੁੰਦੇ ਸੀ ਉਹ ਕਰਦੇ ਰਹੇ। ਉਹਦਾ ਅਸਰ ਕੀ ਹੋਇਆ ਕਿ ਜਿਹੜੇ ਸਾਡੇ ਰਿਲੀਜੀਅਸ ਜਿਹੜੇ ਸਾਡੇ ਅ, ਤਖਤ ਨੇ, ਉਹਨਾਂ ਤੇ ਅਸਰ ਉਹਦਾ ਹੋਇਆ। ਜਿਸ ਹਿਸਾਬ ਨਾਲ ਦੁਰਦਸ਼ਾ ਅਕਾਲ ਤਖਤ ਦੀ ਜਾਂ ਬਾਕੀ ਤਖਤਾਂ ਦੇ ਜਥੇਦਾਰਾਂ ਨੂੰ ਜਿਸ ਤਰ੍ਹਾਂ ਵਰਤਿਆ ਗਿਆ ਆਪਣੇ ਪੋਲੀਟੀਕਲ ਗੇਨ ਵਾਸਤੇ, ਉਹਨੇ ਇੱਕ ਪੰਥ ਨੂੰ ਉਸ ਮੋੜ ਤੇ ਲਿਆ ਕੇ ਖੜਾ ਕਰ ਦਿੱਤਾ ਜਿਸ ਤੇ ਅਸੀਂ ਅੱਜ ਖੜੇ ਹਾਂ। ਇਹਦਾ ਹੱਲ ਕੀ ਹੈ? ਪਹਿਲੀ ਗੱਲ ਤਾਂ ਮੈਂ ਬਹੁਤ ਵਧਾਈ ਦਿੰਦਾ ਗੁਰ Singh Sabha ਨੂੰ, ਉਹਨਾਂ ਨੇ ਇੱਕ ਇੰਟੈਲੈਕਚੁਅਲ ਨੂੰ ਇਕੱਠਾ ਕੀਤਾ। ਮੈਂ ਤਾਂ ਸਮਝਦਾ ਕਿ ਮੇਰੀ ਸਮਝ ਤੋਂ ਬਾਹਰ ਹੈ ਕਿ ਇਹਦਾ ਹੱਲ ਕਿੱਦਾਂ ਹੋਏਗਾ। ਹੱਲ ਕੋਈ ਨਜ਼ਰ ਨਹੀਂ ਆ ਰਿਹਾ। ਜੇ ਕੋਈ ਆਪਾਂ ਕੌਮ ਦਾ, ਪਿਆਰੇ ਲਾਲ ਗਰਗ ਹੋਰਾਂ ਨੇ ਜਿਸ ਤਰ੍ਹਾਂ ਕਿਹਾ, ਫਲਸਫਾ ਤਾਂ ਬਹੁਤ ਵਧੀਆ ਹੈ, ਸਿੱਖ ਫਲਸਫਾ ਬਹੁਤ ਵਧੀਆ, ਗੁਰੂ ਨਾਨਕ ਦੇਵ ਜੀ ਦਾ ਫਲਸਫਾ ਬਹੁਤ ਵਧੀਆ ਹੈ। ਇਹ ਮੇਰਾ ਖਿਆਲ ਹੈ ਕਿ ਵਰਲਡ 'ਚ ਕਿਤੇ ਵੀ ਇਹੋ ਜਿਹਾ ਫਲਸਫਾ ਸਾਨੂੰ ਨਹੀਂ ਮਿਲਦਾ। ਪਰ ਉਸ ਫਲਸਫੇ ਨੂੰ ਕਿਸ ਤਰ੍ਹਾਂ ਇੰਪਲੀਮੈਂਟ ਕਰਨਾ? ਮੇਰੇ ਵਿਚਾਰ ਨਾਲ ਜਿੰਨੇ ਚਿਰ ਤੱਕ ਪੋਲੀਟੀਕਲ ਪਾਵਰ ਨਹੀਂ ਆਉਂਦੀ, ਓਨਾ ਚਿਰ ਤੱਕ ਤੁਸੀਂ ਫਲਸਫਾ ਜਿਹੜਾ ਨਾ ਆਪਣਾ ਪ੍ਰੋਪੇਗੇਟ ਨਹੀਂ ਕਰ ਸਕਦੇ। ਤੇ ਮੈਨੂੰ ਨਹੀਂ ਨਜ਼ਰ ਆ ਰਿਹਾ, ਕਿਉਂਕਿ ਜਿਸ ਹਿਸਾਬ ਨਾਲ ਪੰਥ ਜਾਂ ਸਿੱਖ ਵੰਡੇ ਹੋਏ ਨੇ ਜਾਂ ਜਿਹੜੇ ਸਿੱਖ ਸੋਚ ਵਾਲੇ ਆਦਮੀ ਨੇ ਉਹ ਵੰਡੇ ਹੋਏ ਨੇ, ਉਹ ਨਜ਼ਰ ਨਹੀਂ ਆਉਂਦਾ ਕੋਈ ਕਿ ਉਹ ਕਿਤੇ ਇਕੱਠੇ ਹੋ ਕੇ, ਕੋਈ ਇਕਮੁੱਠ ਹੋ ਕੇ ਕੋਈ ਐਸਾ ਪ੍ਰੋਗਰਾਮ ਉਲੀਕ ਸਕਦੇ ਆ ਕਿ ਜਿਹਦੇ ਨਾਲ ਅ, ਕੋਈ ਆਪਾਂ ਹੱਲ ਵੱਲ ਨੂੰ ਜਾ ਸਕਾਂਗੇ। ਇਹ ਵਰਲਡ is so small. ਜਿੱਦਾਂ ਮਾਨ ਸਾਹਿਬ ਨੇ ਇੱਕ ਗੱਲ ਕਹੀ ਹੈ ਕਿ ਜੀ ਬਾਰਡਰ ਖੁੱਲ੍ਹਣਾ ਚਾਹੀਦਾ, ਇਹ ਬੜਾ ਵਧੀਆ ਇੱਕ ਸਿਲਸਿਲਾ ਹੋਏਗਾ, ਤੇ ਮੈਂ ਤੁਹਾਨੂੰ ਅੱਜ ਦੱਸ ਕੇ ਜਾ ਰਿਹਾ, ਕਿਆ ਸਾਡੇ 'ਚ ਹਿੰਮਤ ਹੈਗੀ ਹੈ? ਕਿਆ ਅਸੀਂ ਸਿੱਖ ਚਾਰ ਬੰਦੇ ਇਕੱਠੇ ਹੋ ਕੇ ਕਹਿ ਸਕਦੇ ਕਿਸੇ ਨੂੰ ਕਿ ਬਾਰਡਰ ਖੋਲ੍ਹ ਦਿਓ? ਬਾਰਡਰ ਨਹੀਂ ਖੁੱਲੇਗਾ। ਇਹ ਪਤਾ ਕਿਦਨ ਖੁੱਲੇਗਾ?